ਬਹੁਤ ਹੀ ਸਤਿਕਾਰਯੋਗ ਹਰ ਸੰਗਤ ਜੀਓ, ਹਰ ਬਾਣੀ ਦੇ ਵਿੱਚ ਜਨਮ ਜਿਹੜੇ ਨੇ ਬਹੁਤ ਘੱਟ ਮਨਾਏ ਗਏ ਨੇ। ਇੱਕ ਜਨਮ ਮਨਾਇਆ ਗਿਆ ਹੈ ਵੀਰ ਅਮਰਜੀਤ ਸਿੰਘ ਜੀ ਜਦੋਂ ਵਿਦੇਸ਼ ਯਾਤਰਾ 'ਚ ਜਾ ਰਹੇ ਸੀਗੇ, ਬੰਦਰਗਾਹ ਦੇ ਉੱਤੇ ਮਨਾਇਆ ਗਿਆ। ਉਹ ਅਗਸਤ ਮੁਨੀ ਸੀਗੇ ਪਿਛਲੇ ਜਨਮ ਦੇ, ਔਰ ਉਹਦੇ ਆਧਾਰ ਦੇ ਉੱਤੇ ਵੀ ਜਿਹੜਾ ਅਗਲਾ ਲੇਖ ਉਹਨਾਂ ਦਾ ਪੂਰਾ ਹੋਇਆ। ਵੀਰ ਅਮਰਜੀਤ ਸਿੰਘ ਜੀ ਤੋਂ ਬਾਅਦ ਵੀਰ ਸੁਰਜੀਤ ਸਿੰਘ ਜੀ ਦੇ ਪਹਿਲਾਂ ਤਾਂ ਲਿਖਤ ਤੋਂ ਪਹਿਲਾਂ 20 ਜਨਮ ਜਿਹੜਾ ਹੈ, ਮਹਾਰਾਜ ਨੇ ਆ ਕੇ ਮਾਤਾ ਜੀ ਨੂੰ ਕਿਹਾ ਸੀਗਾ ਕਿ ਪ੍ਰਸ਼ਾਦ ਇਹਨਾਂ ਦਾ ਅੱਜ ਜਨਮ ਹੈ ਤੇ ਇਹਦਾ ਪ੍ਰਸ਼ਾਦ ਕਿਉਂ ਨਹੀਂ ਕੀਤਾ? ਲੇਕਿਨ 13ਵਾਂ ਜਨਮ ਤੇ ਇਹ ਲਿਖਤ ਹੋਈ ਔਰ ਇਸ ਲਿਖਤ ਦਾ 10 ਨੰਬਰ ਗ੍ਰੰਥ 'ਚ ਸ਼ੁਰੂ ਹੋਈ, ਸ਼ਾਇਦ 1961 ਈਸਵੀ ਸੀ। ਉਸ ਦੇ ਵਿੱਚ ਇਹ ਫਸਟ ਜਨਮ ਸ਼ੁਰੂ ਹੋਇਆ। ਇਹ ਪਹਿਲੇ ਜਿਹੜਾ ਸੀਗਾ, ਇਹਦਾ ਜਿਹੜਾ ਲੇਖ ਹੈ, ਸਰਸਾ ਦੇ ਕਿਨਾਰੇ ਦੀ ਇੱਕ ਸੀਨ ਹੈ। ਗੋਬਿੰਦ ਸ਼ਬਦ ਦੀ ਧਾਰ ਜਦ ਇਹ ਆਪਣਾ ਖੇਲ ਕਰ ਰਹੇ ਸੀ ਸਰਸਾ ਦੇ ਕੰਢੇ, ਅਕਾਲ ਪੁਰਖ ਹਾਜ਼ਰ ਹੋ ਗਏ। ਇੱਕ ਪਾਸੇ ਜੰਗ ਹੋਵੇ ਤੇ ਇੱਕ ਪਾਸੇ ਚਾਅ ਚੜ੍ਹਿਆ ਹੋਵੇ, ਇਹ ਕੋਈ ਵਿਸ਼ੇਸ਼ ਹਸਤੀਆਂ ਨੂੰ ਹੀ ਚੜ੍ਹਦਾ ਹੈ।
ਸਹੀ ਗੱਲ ਹੈ।
ਛੋਟੀ ਜਿਹੀ ਉਮਰ, ਚਾਅ ਹੈ ਕਿ ਮੈਂ ਆਪਣੇ ਵੀਰ ਤੋਂ, ਮੈਂ ਵੀ ਇਸ ਜੰਗ ਦੇ ਵਿੱਚ ਆਪਣੀ ਸ਼ਹੀਦੀ ਦੇਣੀ ਹੈ। ਕਮਾਲ ਦੇ ਸ਼ਹੀਦੀਆਂ ਸਨ ਔਰ ਉਹਨਾਂ ਦੇ ਵਿੱਚ ਇਹ ਚਾਅ ਸੀ, ਕਮਰ ਕੱਸਾ ਲਿਆ ਸੀ ਤੇ ਕਮਰ ਕੱਸਾ ਲੈ ਕੇ ਜੰਗ ਨੂੰ ਜਾਣਾ ਸੀਗਾ ਤੇ ਅਕਾਲ ਪੁਰਖ ਨੇ ਉਦੋਂ ਹੀ ਇਸ਼ਾਰਾ ਕਰਤਾ, ਇਹ ਜਨਮ ਤੇ ਕੀ, ਜਿਹੜਾ ਅਗਲਾ ਜਨਮ ਹੈ ਮੈਂ ਬਦਲਾਂਗਾ ਜਦੋਂ ਇਹ ਮੇਲ ਹੋਏਗਾ। ਜਦੋਂ 20 ਨੰਬਰ ਗ੍ਰੰਥ ਦੇ ਅੰਦਰ ਜਨਮ ਕਰਮ ਸ਼ੁਰੂ ਹੁੰਦਾ ਹੈ ਤੇ 22 ਨੰਬਰ ਗ੍ਰੰਥ ਦੇ ਅੰਦਰ ਇਹ ਤਿੰਨ ਧਾਰਾਂ ਇਕੱਠੀਆਂ ਕੀਤੀਆਂ ਗਈਆਂ, ਪਿਤਾ, ਪੂਤ ਤੇ ਪੋਤ। ਪੋਤ ਹੁੰਦੇ ਪੋਤਰਾ। ਇਹ ਤਿੰਨਾਂ ਦੀ ਗੰਢ ਇੱਕ ਜਗ੍ਹਾ ਕਰ ਦਿੱਤੀ ਗਈ ਔਰ ਇਕੱਠੀ ਕਰ ਦਿੱਤੀ ਅਕਾਲ ਪੁਰਖ ਨੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਇਹ ਇੱਕ ਲੇਖ ਜਿਹੜਾ ਸੀਗਾ ਦੁਬਾਰਾ ਕਰਨ ਦਾ ਇਸ਼ਾਰਾ ਕਿੱਥੇ ਹੋ ਗਿਆ ਸੀ? ਸਰਸਾ ਦੇ ਕਿਨਾਰੇ। ਇੱਕ ਦਾ ਇੱਕ ਨੂੰ ਜਿੰਨਾ ਚਿਰ ਅਕਾਲ ਪੁਰਖ ਆ ਕੇ ਆਪਣੀ ਕਹਾਣੀ ਨਹੀਂ ਸੀ ਕਰਦਾ, ਕਿਉਂਕਿ ਜੋਤ ਦਾ ਪ੍ਰਕਾਸ਼ ਕਰਦਾ ਸੀ ਔਰ ਸ਼ਬਦ ਦੀ ਧਾਰ ਰੱਖਦਾ ਹੈ। ਇਸ ਵਕਤ ਇਹਨੇ ਜੋਤ ਤੇ ਸ਼ਬਦ ਨੂੰ ਇਕੱਠਿਆਂ ਕਰਨਾ ਸੀ, ਇਹ ਕਦੀ ਇਕੱਠੇ ਨਹੀਂ ਹੋਏ। ਕੀ ਫਰਕ ਆ ਗੁਰੂ ਅਵਤਾਰਾਂ ਪੈਗੰਬਰਾਂ 'ਚ? ਉਹਨਾਂ 'ਚ ਸ਼ਬਦ ਦੀ ਧਾਰ ਆਉਂਦੀ, ਜੋਤ ਦਾ ਪ੍ਰਕਾਸ਼ ਹੁੰਦਾ, ਇਕੱਠੇ ਨਹੀਂ ਹੁੰਦੇ।
ਲੇਕਿਨ ਇਹ 2000 ਬਿਕਰਮੀ ਇੱਕ ਐਸੀ ਬਿਕਰਮੀ ਸੀ ਜਿਸ ਦੇ ਵਿੱਚ ਜੋਤ, ਸ਼ਬਦ, ਧਾਰ ਨੂੰ ਇਕੱਠਿਆਂ ਮੇਲ ਕੇ ਕੰਮ ਆਉਣਾ ਸੀ। ਇੱਕ ਰੂਪ ਦੇ ਕੇ ਇੱਕ ਦੇ ਨਾਲ ਮੇਲ ਕਰਨ ਲਈ ਇੱਕ ਹੀ ਆਤਮਾ ਨੂੰ ਜਿਹੜਾ ਆਪਣੇ ਨਾਲ ਜੋੜ ਕੇ ਕੰਮ ਕਰਨਾ ਸੀ। ਔਰ ਇਹਦੇ 'ਚ ਅਨੋਖੀ ਗੱਲ ਹੈ ਕਿ ਲਿਖਿਆ, 24 ਅਵਤਾਰ ਕੰਮ ਕਰੇ ਪੁੱਠਾ। ਅੱਜ ਜੇ ਦਾਅ ਲੱਗਾ ਨਾ, ਇਹ ਉਹਦੇ ਪੁੱਠਾ ਕੰਮ ਕਰਨ ਕਰਕੇ ਹੀ ਹੈ। ਅਗਰ ਜੇ ਸਿੱਧਾ ਕੰਮ ਹੁੰਦਾ ਤੇ ਉਹ ਕੁਰਬਾਨੀਆਂ ਦੇ ਦੌਰ, ਭਗਤੀਆਂ ਦੇ ਦੌਰ, ਸਿਮਰਨ ਦੇ ਦੌਰ, ਅੱਜ ਜਿਹੜਾ ਦਾਅ ਲੱਗਾ ਹੈ, ਬਿਲਕੁਲ ਨਹੀਂ ਸੀ ਲੱਗਾ। ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ ਨੇ, ਤਿਨ ਰਾਖਣ ਕੋ ਪ੍ਰਭ ਆਵੇਗੋ, ਜੋ ਕੋ ਸੁਰ ਸੰਦੇ ਜਨ ਉੱਪਰ, ਤਿਨ ਉਲਟੋ ਤਿਸੇ ਲਗਾਵੇਗੋ। ਪ੍ਰਭ ਉਲਟੀ ਲੱਠ ਘੁਮਾਈ ਹੈ। ਅੱਜ ਉਹ ਐਸ਼ ਹੋਣ ਡਏ ਨੇ, ਉਲਟੀ ਲੱਠ ਘੁੰਮੀ ਹੈ। ਅੱਗੇ ਸ਼ਹੀਦੀਆਂ ਹਥਿਆਰਾਂ ਤੇ ਕਿਰਪਾਨਾਂ ਨਾਲ ਸੀ, ਅੱਜ ਸ਼ਹੀਦੀਆਂ ਸ਼ਬਦ ਦੀਆਂ ਸ਼ੁਰੂ ਹੋ ਚੁੱਕੀਆਂ ਸੀ। ਅੱਗੇ ਸਿਫਤੀ ਨਾਂ ਦਿੱਤਾ ਜਾਂਦਾ ਸੀ, ਹੁਣ ਜਿਹੜਾ ਨਾਂ ਦਿੱਤਾ ਹੈ ਗੁਣਾਂ ਸਮੇਤ ਦੇ ਦਿੱਤਾ ਹੈ ਕਿ ਤਾਂ ਜੋ ਜਿਹੜਾ ਸੁਖਮਨੀ ਸਾਹਿਬ 'ਚ ਲਿਖਿਆ ਹੈ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਉਹ ਗੁਣ ਕੀ ਸੀਗੇ? ਉਹ ਸਾਡੇ ਘਰਾਂ ਦੇ ਵਿੱਚ ਪਾਤਸ਼ਾਹ ਜੀ ਡਿਕਲੇਅਰ ਕਰਦੇ ਰਹੇ ਕਿ ਗੁਣ ਕੀ ਹੈ। ਕਿਉਂਕਿ ਸੋਹੰਗ ਹਰ ਜੀਵ ਜੰਤ ਕੋਈ ਵੀ ਬਿਨਾਂ ਅੱਖਰਾਂ ਤੋਂ ਚੱਲਦਾ ਹੈ। ਜਦੋਂ ਮਾਂ ਦੇ ਗਰਭ 'ਚ ਆਉਂਦਾ ਹੈ ਔਰ ਪਹਿਲਾ ਸਾਹ ਜਦ ਲੈਂਦਾ, ਸੋ ਨਿਕਲਦਾ ਹੈ ਔਰ ਹੇਠਾਂ ਨੂੰ ਸਾਹ ਆਉਂਦਾ, ਹੰਗ ਨਿਕਲਦਾ ਹੈ। ਸਾਹ ਜਿਸ ਤਰ੍ਹਾਂ ਸਕੂਨ 'ਚ ਸੈੱਲ ਜ਼ਰੂਰੀ ਹੈ, ਇਹ ਸਾਹਾਂ ਦੇ ਵਿੱਚ ਇਹ ਸੋਹੰਗ ਸ਼ਬਦ ਤੋਂ ਬਿਨਾਂ ਅਧੂਰਾ ਹੀ ਹੈ ਸਾਰੀ, ਸਾਹ ਦਾ ਕੋਈ ਕੰਮ ਨਹੀਂ ਓਨਾ ਚਿਰ ਚੱਲਦਾ ਇਹਦੇ ਤੋਂ ਬਿਨਾਂ। ਤੋ ਸੋਹੰਗ ਸ਼ਬਦ ਨੂੰ ਉਜਾਗਰ ਕਰਨਾ ਸੀ, ਇਹ ਬ੍ਰਹਮਾ ਦੇ ਨਾਲ ਸੰਬੰਧ ਸੀਗਾ। ਬ੍ਰਹਮਾ ਨੂੰ ਜਿਸ ਵੇਲੇ ਇਹ ਜਿਹੜਾ ਸੱਚਖੰਡ ਤਿਆਰ ਕਰ ਲਿਆ ਗਿਆ, ਜੈਕਾਰਾ ਲਾ ਲਿਆ ਗਿਆ, ਵਿਸ਼ਨੂੰ ਬ੍ਰਹਮਾ ਸ਼ਿਵ ਨੇ ਲਾਇਆ, ਤੋ ਅਕਾਲ ਪੁਰਖ ਨੇ ਹੁਕਮ ਕੀਤਾ ਕਿ ਆਪਣੇ ਹਥੇਲੀਆਂ ਕਰੋ। ਉਹਦੇ ਉੱਤੇ ਸੋਹੰਗ ਸ਼ਬਦ ਉੱਕਰ ਦਿੱਤਾ ਗਿਆ ਔਰ ਅਕਾਲ ਪੁਰਖ ਦੇ ਚਰਨਾਂ ਦੇ ਅੰਦਰ ਛੋਹ, ਉਹਨਾਂ ਕਿਹਾ ਸਾਡੇ ਚਰਨਾਂ ਹੇਠ ਰੱਖੋ, ਇਹਨੂੰ ਛੋਹ ਦੇ ਦਿੱਤੀ ਗਈ। ਔਰ ਆਖ ਦਿੱਤਾ ਗਿਆ, ਐ ਬ੍ਰਹਮਾ, ਜਿਤਨੀ ਦੇਰ ਤੱਕ ਮੈਂ ਨਾ ਆਵਾਂ, ਇਹ ਕਿਸੇ ਜੀਵ ਨੂੰ ਭਾਵੇਂ ਉਹਦੇ ਅੰਦਰ ਚੱਲਦਾ ਸਮਝ ਨਹੀਂ ਲੱਗਣ ਦੇਣੀ। ਉਤਪਤੀ ਤੋਂ ਪਹਿਲਾਂ ਇਹ ਸਾਰਾ ਫੈਸਲਾ ਹੋ ਚੁੱਕਾ ਸੀ। ਇਹ ਸ਼ਬਦ ਗੁਰੂ ਅਵਤਾਰਾਂ ਪੈਗੰਬਰਾਂ ਨੂੰ ਦੇਣਾ ਹੈ, ਭਗਤਾਂ ਦਾ ਬਣਨਾ ਹੈ, ਹੋਰ ਕਿਸੇ ਦਾ ਇਹ ਸ਼ਬਦ ਸੰਸਾਰੀ ਨੂੰ ਨਹੀਂ ਮਿਲਣਾ। ਇਸੇ ਕਰਕੇ ਕਾਹਨ ਸਿੰਘ ਦੀ ਡਿਕਸ਼ਨਰੀ ਵਿੱਚ 999 ਸਿਫਤੀ ਨਾਂ ਆਉਂਦੇ ਹਨ। ਕੁਰਾਨ 'ਚ ਵੀ ਕਹਿੰਦੇ ਸਿਫਤੀ ਨੇ, ਲੇਕਿਨ ਹੁਣ ਜਦੋਂ ਰੱਬ ਆਏਗਾ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਦਇਓ ਨਿਜ ਮੰਤਰ, ਆਪਣਾ ਨਾਂ ਦੇਵੇਗਾ। ਇਹ ਨਾਂ ਕੀ ਸੀਗਾ? ਸਾਡੇ ਅੰਦਰ ਚੱਲਦਾ ਹੋਇਆ ਸ਼ਬਦ ਜਿਹੜਾ ਹੈ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੀ, ਯਾਨੀ ਕਿ ਉਹਦੀ ਗੁਣਾਂ ਸਮੇਤ ਸੀ। ਸਾਡੇ ਘਰਾਂ 'ਚ ਅਰਥ ਹੁੰਦਾ ਹੁੰਦਾ ਸੀ, ਸੱਚੇ ਪਾਤਸ਼ਾਹ ਜਿਸ ਵੇਲੇ ਬੈਠਦੇ ਸਨ ਤਾਂ ਸਭ ਤੋਂ ਪਹਿਲਾਂ ਬਾਣੀ ਉਚਰਨ ਤੋਂ ਪਹਿਲਾਂ ਇੱਕ ਅਰਥ ਕਰਦੇ ਹੁੰਦੇ ਸਨ।
ਬੜੀ ਵੱਡੀ ਗੱਲ ਹੈ। ਉਹ ਆਂਹਦਾ ਕਦੀ ਜੋਤ ਸਰੂਪ, ਕਦੀ ਦੇਹ ਧਾਰ। ਉਹਦਾ ਮੇਰਾ ਖੇਲ ਹੈ। ਮੈਂ ਜੇ ਕਹਿੰਦਾ ਨਾ, ਨਿਰਗੁਣ ਹਵਾ ਦੇ ਵਿੱਚ ਨਹੀਂ ਚੱਲਦਾ ਹੈਗਾ। ਨਿਰਗੁਣ ਸਰਗੁਣ ਤੋਂ ਬਿਨਾਂ ਕੰਧਾਂ 'ਚ ਟੱਕਰਾਂ ਵੱਜਦੀਆਂ ਹੈ। ਔਰ ਸਾਡਾ ਸਰੀਰ ਵੀ ਜਿੰਨਾ ਚਿਰ ਤੱਕ ਇੱਥੇ ਸ਼ਬਦ ਤੇ ਜੋਤ ਦਾ ਹੁੰਦਾ ਨਹੀਂ ਤੇ ਦੇਹ ਨਾਲ ਨਹੀਂ ਮਿਲਦੀ, ਅਸੀਂ ਭੱਜ ਦੌੜ ਨਹੀਂ ਸਕਦੇ। ਇਹ ਕੁਦਰਤ ਨਹੀਂ, ਬਿਲਕੁਲ ਖਤਮ ਹੋ ਜਾਏਗੀ। ਤੋ ਪਰਮਾਤਮਾ ਉਸ ਜਹਾਨ ਨੂੰ ਵੀ ਦਿਖਾਉਂਦਾ ਹੈ ਤੇ ਇਹ ਜਹਾਨ ਨੂੰ ਵੀ। ਹੁਣ ਇੱਥੇ ਜਿਹੜਾ ਕਹਾਣੀ ਚੱਲੀ, ਅਕਾਲ ਪੁਰਖ ਨੇ ਫਿਰ ਕੰਮ ਕੀਤਾ ਹੈ ਕਿ ਐਤਕੀਂ ਸ਼ਬਦ ਜੋਰਾਵਰੀ ਹੋਣਾ, ਉਹਨੇ ਬਦੋ ਬਦੀ ਜੋੜਨਾ ਹੈ। ਹੁਣ ਇਹ ਦੋ ਤਰ੍ਹਾਂ ਦੀ ਕਹਾਣੀ ਸੀ ਭਾਜੀ ਹੋਣਾਂ ਦੀ। ਇੱਕ ਕਹਾਣੀ ਸੀ ਪਿਤਾ ਬਾਪੂ ਪਾਲ ਸਿੰਘ ਜੀ, ਪਾਤਸ਼ਾਹ ਜੀ ਤੇ ਅਗਾੜੀ ਭਾਜੀ ਸੁਰਜੀਤ ਸਿੰਘ ਜੀ, ਇਹਨਾਂ ਦੀ ਇੱਕ ਗੰਢ ਦੇਣੀ ਸੀ। ਇੱਕ ਇਹਦੇ ਨਾਲ ਆਤਮਿਕ ਜੋੜ ਸੀਗਾ, ਅਕਾਲ ਪੁਰਖ ਜੋਤ ਰੂਪ, ਸ਼ਬਦ ਰੂਪ ਗੋਬਿੰਦ ਸ਼ਬਦ, ਔਰ ਇਸ ਕਰਕੇ ਆਤਮਾ, ਇਹ ਤਿੰਨਾਂ ਦਾ ਏਕਾ ਗੰਢ ਪਾ ਕੇ ਕੰਮ ਕਰਨਾ ਸੀ, ਜਿਹੜਾ ਗੰਢ ਕਦੀ ਪੈਂਦਾ ਹੀ ਨਹੀਂ ਸੀ। ਉੱਥੇ ਲਿਖਿਆ ਏਕਾ ਗੰਢ ਪਵਾਈ ਹੈ। ਇਹ ਜਿਹੜਾ 11 ਫੱਗਣ ਹੈ, ਇਹ ਤਿੰਨ ਰਿਸ਼ਤਿਆਂ ਨੂੰ ਦੱਸਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਰਿਸ਼ਤਾ ਜੋੜਿਆ ਕਦੋਂ? ਉਹਨਾਂ ਕਿਹਾ ਅਮਰਜੀਤ ਸਿੰਘ ਸੁਰਜੀਤ ਸਿੰਘ ਦਾ ਪਿਤਾ ਜਿਹੜਾ ਹੈ, ਅਮਰਜੀਤ ਸੁਰਜੀਤ ਦਾ ਪਿਤਾ, ਸਾਰੇ ਬੋਲੋ। ਅਸੀਂ ਸਾਰੇ ਬੈਠੇ ਸੀ ਜਦੋਂ ਬੁਲਾਇਆ ਗਿਆ, ਸਾਰੇ ਬੋਲੋ ਕਿ ਸਾਰਿਆਂ ਦਾ ਪਿਤਾ। ਹੁਣ ਸੋਚਣ ਵਾਲੀ ਗੱਲ ਹੈ ਕਿ ਅਮਰਜੀਤ ਸਿੰਘ ਸੁਰਜੀਤ ਸਿੰਘ ਜੀ ਦਾ, ਭਾਜੀ ਹੋਣਾਂ ਦਾ ਪਿਤਾ ਫਿਰ ਪਹਿਲਾਂ ਹੋਇਆ ਕਿ ਮਗਰੋਂ ਹੋ ਗਿਆ? ਪਹਿਲਾਂ ਉਹਨਾਂ ਦਾ ਪਿਤਾ ਬਣਿਆ ਤੇ ਸਾਨੂੰ ਗੱਫਾ ਮਿਲਿਆ। ਹੁਣ ਉਸ ਰਿਸ਼ਤੇ ਰਾਹੀਂ ਸਾਡਾ ਰਿਸ਼ਤਾ ਫਿਰ ਕੀ ਬਣਿਆ? ਜੁਗੋ ਜੁਗ ਜਿਹੜੇ ਗ੍ਰੰਥਾਂ ਨੂੰ ਪੜ੍ਹਨਗੇ, ਉਹ ਇਹਨਾਂ ਨੂੰ ਵੀਰ ਕਹਿਣਗੇ। ਇਹ ਨਹੀਂ ਕਿ ਅੱਜ ਦੀ ਡੇਟ ਹੈ, ਵੀਰ ਕਹਿਣਗੇ ਕਿ ਸਾਡੇ ਵੀਰ ਇਹ ਚੀਜ਼ ਸੀ ਸਾਡੇ ਬਣੇ। ਫਿਰ ਉਹਨੇ ਕਿਹਾ ਸਿੱਖਾ ਕਿੱਦਾਂ ਬਣਦਾ ਹੈ? ਉਹਨੇ ਇੱਕ ਦੀ ਧਾਰ, ਜਦੋਂ 10 ਨੰਬਰ ਗ੍ਰੰਥ 'ਚ 11 ਫੱਗਣ ਦੀ ਲਿਖਤ ਨੂੰ ਵੇਹਨੇ ਆਂ, ਨਹੀਂ, 20 ਨੰਬਰ ਗ੍ਰੰਥ ਨੂੰ, ਉਹਦੇ ਵਿੱਚ ਕਹਿੰਦਾ ਹੈ ਕਿ ਇਹ ਜਿਹੜਾ ਇੱਕ ਹੈ ਨਾ, ਜਦ ਇੱਕ ਦੇ ਨਾਲ ਮੇਲ ਹੋ ਜਾਂਦਾ। ਹੁਣ ਇੱਕ ਜਮਾ ਇੱਕ ਨਹੀਂ ਹੁੰਦਾ ਇੱਥੇ, ਇਹ ਤੇ ਕਹਾਣੀ ਹੋਰ ਹੈ। ਇਹ ਅੰਦਰ ਵੜਦਾ ਹੈ, ਇੱਕ ਇੱਕ ਦੋ ਹੋ ਜਾਂਦੇ ਨੇ ਜਮਾ ਕਰ ਦਈਏ ਤੇ, ਲੇਕਿਨ ਇੱਕ ਇੱਕ 'ਚ ਜਦੋਂ ਸਮਾ ਜਾਂਦਾ ਹੈ, ਉਹਨਾਂ ਦੇ ਵਿੱਚ ਭੇਦ ਨਹੀਂ ਰਹਿ ਜਾਂਦਾ। ਉਹ ਜਦ ਭੇਦ ਰਹਿ ਜਾਂਦਾ ਕਿ ਆਂਹਦਾ ਜਦ ਸਤਿਗੁਰੂ ਦੇ ਵਿੱਚ ਸਮਾ ਜਾਂਦਾ ਹੈ ਤੇ ਉਹ ਕੀ ਬਣ ਜਾਂਦਾ? ਸਿੱਖ। ਇੱਕ ਇੱਕ ਨਾਲ ਮਿਲ ਕੇ ਬਣਦਾ ਸਿੱਖਾ ਹੈ। ਸਿੱਖਾ ਜਿਹੜਾ ਹੈ, ਜਿਹੜਾ ਸਿੱਖ ਸ਼ੁਰੂ ਹੁੰਦਾ ਹੈ, ਆਂਹਦਾ ਸਿੱਖ ਉਦੋਂ ਫਿਰ ਉਹਦੇ 'ਚ ਸਮਾ ਜਾਂਦਾ ਹੈ, ਆਪਣਾ ਦਾਅ ਕਿਉਂ ਲੱਗਾ? ਸਿੱਖ ਅਜੇ ਵੀ ਹੈਗੇ ਨੇ, ਕਹਾਉਂਦੇ ਨੇ, ਲੇਕਿਨ ਸਤਿਗੁਰੂ ਦੇ ਵਿੱਚ ਤੁਸੀਂ ਜੁਗੋ ਜੁਗ ਇੱਕ ਸ਼ਬਦ ਦੇ ਵਿੱਚ ਜਿੰਨਾ ਚਿਰ ਵਿਲੀਨ ਨਹੀਂ ਸੀ ਹੋਏ, ਤੁਹਾਡੀ ਸਿਫਾਰਸ਼ ਹੀ ਨਹੀਂ ਹੋਈ। ਤੁਸੀਂ, ਮੈਂ, ਜਿੰਨੇ ਵੀ ਅਸੀਂ ਆਏ ਹਾਂ, ਇਹ ਕਿਉਂ ਬਦੋ ਬਦੀ ਦਾਅ ਲੱਗਾ ਕਿ ਜਦੋਂ ਤੁਸੀਂ ਕਬੂਲ ਹੋ ਗਏ, ਉਹ ਸਤਿਗੁਰੂ ਦੇ ਨਾਲ ਜੁੜ ਗਏ, ਸ਼ਬਦ ਨਾਲ ਨਾਲ ਜੁੜ ਗਏ, ਤੇ ਤੁਹਾਨੂੰ ਕੀ ਕਬੂਲ ਕਰ ਲਿਆ ਵੀ ਇਹ ਸਿਫਾਰਸ਼ੀ ਹੈ, ਇਹ ਯੋਗ ਨੇ ਜਿਹਨੂੰ ਤੂੰ ਚੁਣਨਾ ਹੈ।
ਜਿਤਨੀ ਦੇਰ ਤੱਕ ਉਹਦੇ ਨਾਲ ਇੱਕ ਨਹੀਂ ਸੀ ਹੋਏ, ਉਹਦੇ ਹੁਕਮ ਨਾਲ ਇੱਕ ਨਹੀਂ ਸੀ ਹੋਏ, ਤੇ ਇਹ ਕੰਮ ਨਹੀਂ ਬਣਿਆ। ਇਸ ਕਰਕੇ ਇਹ ਇੱਕ ਨਵਾਂ ਕੰਮ ਸੀ ਜਿਹੜਾ ਸੰਸਾਰ 'ਚ ਨਹੀਂ ਹੋਇਆ। ਤੀਸਰਾ ਜਿਹੜੀ ਗੱਲ ਕੀਤੀ ਹੈ ਮੋਹਨ ਸਿੰਘ ਜੀ ਦੀ, ਸ਼ਬਦ ਮਸਤਾਨਾ ਕਿਉਂ ਕਿਹਾ ਗਿਆ? ਅੱਜ ਸਾਰੇ ਅਸੀਂ ਵਸਦੇ ਹਾਂ, ਜਿੰਨਾ ਚਿਰ ਤੱਕ ਸ਼ਬਦ ਦੀ ਤੁਹਾਨੂੰ ਮਸਤੀ ਨਹੀਂ ਨਾ ਚੜ੍ਹਦੀ। ਸ਼ਬਦ ਦੀ ਮਸਤੀ ਕਦੋਂ ਆਉਂਦੀ ਹੈ? ਕੋਈ ਅਗੰਮੀ ਆਵਾਜ਼ ਹੈ, ਬਿਨਾਂ ਕੰਨਾਂ ਬੁੱਲ੍ਹਾਂ ਤੋਂ ਸੁਣਦੀ ਹੈ। ਨਾ ਕੰਨਾਂ ਦਾ ਕੰਮ ਹੈ, ਨਾ ਬੁੱਲ੍ਹਾਂ ਦਾ ਕੰਮ ਹੈ। ਜਿਸ ਵੇਲੇ ਸ਼ਬਦ ਦੀ ਮਸਤੀ ਚੜ੍ਹਦਾ ਤੇ ਉਹ ਆਵਾਜ਼ ਨਜ਼ਰ ਆਉਂਦੀ ਹੈ, ਕਿਉਂਕਿ ਭਾਸ਼ਾ ਜਿਹੜੀ ਹੈ ਨਾ, ਗੋਬਿੰਦ ਕਦੀ ਨਾ ਬੋਲੇ ਭਾਸ਼ਾ, ਇਹ ਲਿਖਤਾਂ ਆਉਂਦੇ ਆ, ਉਹ ਸੀਨ ਦਿੰਦਾ। ਹੁਣ ਇਹਦਾ ਕਾਰਨ ਕੀ ਸੀ? ਧਰਤੀ ਨੂੰ ਸੀਨ ਦਿੰਦਾ, ਸਭ ਨੂੰ ਸੀਨ ਦਿੰਦਾ। ਅਸੀਂ ਇਹਨਾਂ ਅੱਖਰਾਂ ਨਾਲ ਹੀ ਤੁਰੇ ਫਿਰਨ ਡਏ। ਬਾਣੀ ਇਹਦਾ ਨਹੀਂ ਗੱਲ ਕਰਦੀ, ਬਾਣੀ ਆਂਹਦੀ ਵੱਖਰ ਹੋ ਜਾਓ, ਅੰਦਰ ਦੀ ਧਾਰ ਦੀ ਗੱਲ ਹੋਰ ਕਰਦੀ ਹੈ। ਹੁਣ ਭਾਜੀ ਦਾ ਕੀ ਪੋਜੀਸ਼ਨ ਸੀ? ਕਲਸੀਆਂ 'ਚ ਰਹਿੰਦੇ ਹੋਏ ਵੀ ਸਰਦਾਰ ਚੇਤ ਸਿੰਘ ਜੀ ਇਹਨਾਂ ਦੇ ਬ੍ਰਦਰ ਵੀ ਸੀ, ਦੂਸਰੇ ਅਸੀਂ, ਇਹ ਸ਼ਬਦ ਮਸਤਾਨੇ ਸਨ। ਸ਼ਬਦ ਦੀ ਧੁਨਕਾਰ ਇਹਨਾਂ ਨੂੰ ਆਉਂਦੀ ਸੀ। ਸੁਨੇਹਾ ਕਿੱਥੋਂ ਆਉਂਦਾ ਸੀ? ਗੋਬਿੰਦ ਤੋਂ। ਵੀ ਜਿਸ ਹਾਲਤ 'ਚ ਹੋ, ਉਸੇ ਹਾਲਤ 'ਚ ਹੀ ਆ ਜਾਓ। ਹੁਣ ਘਰ ਦੇ ਤੇ ਵੇਖਣ ਡਏ ਕਿ ਦਹੀਂ ਪੈਣ ਡਿਆ, ਨਹਾਉਣ ਡਏ ਨੇ, ਲੇਕਿਨ ਆਵਾਜ਼ ਆ ਰਹੀ ਹੈ, ਸ਼ਬਦ ਦੀ ਆਵਾਜ਼ ਆ ਰਹੀ ਹੈ ਕਿ ਐਸੇ ਹਾਲਤ 'ਚ ਹੀ ਆ ਜਾਓ, ਦਹੀਂ ਪਿਆ ਹੈ, ਜਾ ਰਹੇ ਨੇ। ਸਤਿਗੁਰੂ ਦੀ ਆਵਾਜ਼, ਇਹੀ ਗੱਲ ਹੈ। ਅਸੀਂ ਸੁਨੇਹੇ ਮੂੰਹਾਂ ਬੁੱਲ੍ਹਾਂ ਨਾਲ ਲੈਂਦੇ ਹਾਂ ਅਜੇ ਤੱਕ। ਸ਼ਬਦ ਦੀ ਆਵਾਜ਼ ਇਹ ਹੁੰਦੀ ਹੈ ਕਿ ਉੱਥੋਂ ਤੱਕ ਗੁੰਜਾਰ ਜਾਣੀ। ਦੂਸਰੀ, ਫਰਕ ਕਿੱਥੇ ਪਿਆ? ਜਿੱਥੇ ਕਾ ਜਿਹੜਾ ਮੁੜ ਕੇ ਕੰਮ ਕਰਨਾ ਪਿਆ, ਉਹ ਮੀਂਹ ਪੈ ਰਿਹਾ ਸੀ, ਇੱਟਾਂ ਮੰਗਵਾਈਆਂ ਸਨ ਵੀ ਲੈ ਕੇ ਆਓ। ਹੁਣ ਇੱਟਾਂ ਜਦੋਂ ਆ ਗਏ ਵਾਪਸ ਤੇ ਆਖਿਆ ਜੀ ਇੱਟਾਂ ਤੇ ਕੱਚੀਆਂ ਆ। ਤੋ ਸ਼ਹਿਨਸ਼ਾਹ ਨੇ ਆਖਿਆ ਮਹਾਰਾਜ ਸ਼ੇਰ ਸਿੰਘ ਜੀ ਗਾੜੀਓਂ ਦਾ ਪਿਆ ਵੀ ਕੀ ਤੁਸੀਂ ਪੱਕੇ ਜੋ? ਤੁਸੀਂ ਵੀ ਤੇ ਕੱਚੇ ਅਸੀਂ ਪੂਰੇ ਕੀਤੇ ਆ। ਜਿਸ ਹਾਲਤ 'ਚ ਤੁਹਾਨੂੰ ਮੰਗਿਆ ਹੈ, ਤੁਸੀਂ ਉਹ ਲਿਆਉਣੀਆਂ ਸੀ। ਚਲੋ ਜੀ, ਇਸ ਕੰਮ ਲਈ ਅਖੀਰੀ ਇਹ ਵੀ ਆਰਡਰ ਹੋ ਗਿਆ, ਹੁਕਮ ਨਾ ਮੰਨਣਾ। ਇਹੋ ਹੀ ਜਿਹੜਾ ਗੱਲ ਇਹਨਾਂ ਊਧਮ ਸਿੰਘ ਜੀ ਦੀ ਕਹੀ ਹੈ, ਉਹ ਕਹਿੰਦਾ ਸੀ ਕਿ ਮੈਂ ਭਲਵਾਨ ਆ, ਮੇਰੇ 'ਚ ਤਾਕਤ ਆ, ਇਹ ਚੀਜ਼ ਆ, ਮੈਂ ਸਾਰਾ ਕੁਛ ਆ, ਮੈਨੂੰ ਬਦੋ ਬਦੀ ਕੀ ਕਰ ਸਕੇਗਾ। ਬਾਹਾਂ ਰੁਕ ਗਈਆਂ ਸੀ ਉਹਨਾਂ ਦੀਆਂ। ਫਿਰ ਮਹਾਰਾਜ ਜੀ ਜਦੋਂ ਬਾਅਦ ਚ ਆਏ, ਉਸ ਵੇਲੇ ਫਿਰ ਲਿਖਤ ਕਰਾ ਕੇ ਆਏ ਤੇ ਉਹਨਾਂ ਦੀ ਸੱਚਖੰਡ ਨੂੰ ਫੇਰ ਖੜਿਆ ਗਿਆ, ਤਾਂ ਕਰਕੇ ਅੱਧ ਵਿੱਚ ਕੈਦ ਕੀਤਾ ਗਿਆ। ਇਹ ਬੜੀਆਂ ਕੁਰਬਾਨੀਆਂ ਲੈਂਦਾ ਹੈ ਪਰਮੇਸ਼ਰ, ਜਿਹੜਾ ਹੁਕਮ ਤੋਂ ਬਿਨਾਂ। ਅੱਜ ਅਸੀਂ ਛਾਲਾਂ ਮਾਰਦੇ ਹਾਂ, ਲੇਕਿਨ ਹੁਕਮ ਤੋਂ ਇੱਧਰ ਵੀ ਨਹੀਂ ਕਰਨ ਦਿੰਦੇ। ਬਹੁਤ ਸਖਤ ਹੈ, ਇੰਨਾ ਸੌਖਾ ਨਹੀਂ ਹੈ। ਇਹ ਸ਼ਰੀਕ ਵੀ ਇੱਕ ਇੰਨਾ ਵੱਡਾ ਬਣਦਾ ਕਿ ਉਹਦੇ ਬਰਾਬਰ ਕੀ ਕਰ ਦਿੱਤਾ ਨਾ, ਉਹ ਚੁਟਕੀ ਜਾਊਗਾ। ਗੁਰੂ ਪੀਰ ਪੈਗੰਬਰ ਨੂੰ ਬਰਾਬਰ ਕਰਤਾ ਤੇ ਉੱਥੇ ਵੀ ਤੁਹਾਡੀਆਂ ਖੋਖਾ ਜਿਹਾ ਕਰਕੇ ਰੱਖ ਦੂ 2 ਮਿੰਟ 'ਚ। ਬਹੁਤ ਵੱਡੀ ਚੀਜ਼ ਹੈ ਅਕਾਲ ਪੁਰਖ।
ਅਕਾਲ ਪੁਰਖ ਆਪਣੇ ਬਰਾਬਰ ਕਿਸੇ ਨੂੰ ਨਹੀਂ ਹੋਣ ਦਿੰਦਾ। ਜੋ ਸ਼ਬਦੀ ਧਾਰ ਹੈ, ਸਦਾ ਰਹਿਣ ਵਾਲਾ। ਅਕਾਲ ਪੁਰਖ ਦੇ ਅੱਗੇ ਇਹਨਾਂ ਦੇ ਸਭ ਤੋਂ ਵੱਡੀ ਗੱਲ ਹੈ, ਇਹ ਸ਼ਬਦ ਮਸਤਾਨਾ ਹੋਣ ਕਰਕੇ ਮਹਾਰਾਜ ਸ਼ੇਰ ਸਿੰਘ ਜੀ ਦਾ ਸਰੀਰ ਸੰਸਾਰ ਚੋਂ ਜਦੋਂ ਜਾਣਾ ਸੀਗਾ, ਪਤਾ ਨਹੀਂ ਸੀ ਲੱਗ ਰਿਹਾ ਕਿ ਇਹਨਾਂ ਦਾ ਸੰਸਕਾਰ ਕਿੱਥੇ ਕਰਨਾ। ਸਭ ਸਲਾਹਾਂ ਕਰੀ ਜਾਂਦੇ ਸੀ। ਉਸ ਵੇਲੇ ਵੀ ਮੋਹਨ ਸਿੰਘ ਦੇ ਜਨਮ 'ਚ ਮਹਾਰਾਜ ਸ਼ੇਰ ਸਿੰਘ ਜੀ ਦਾ ਸੰਸਕਾਰ ਕਰਨ ਦਾ ਥਾਂ ਇਹਨਾਂ ਨੇ ਦਿੱਤਾ ਸੀ। ਔਰ ਦੂਜੀ ਵਾਰੀ ਮਹਾਰਾਜ ਪੂਰਨ ਸਿੰਘ ਜੀ ਦੇ ਸਰੀਰ ਦੇ ਜਦੋਂ, ਉਦੋਂ ਵੀ ਸਲਾਵਾਂ ਹੋਣ ਡੀਆਂ, ਸਭ ਖੜੇ ਸੀਗੇ। ਵੀਰ ਜੀ ਉੱਥੇ ਖੜੇ ਸਨ। ਇੱਥੇ ਜਿੱਥੇ ਸੰਸਕਾਰ ਹੋਇਆ, ਇੱਕਦਮ ਪ੍ਰਕਾਸ਼ ਆਇਆ ਔਰ ਉਸ ਜਗ੍ਹਾ ਤੇ ਰੁਕਿਆ। ਜਿਸ ਵੇਲੇ ਆਇਆ ਤੇ ਉਸ ਵੇਲੇ ਵੀਰ ਜੀ ਨੇ ਫਿਰ ਆਖਿਆ ਵੀ ਸੰਸਕਾਰ ਇੱਥੇ ਕਰੋ। ਉਦੋਂ ਵੀ ਫੈਸਲਾ ਨਹੀਂ ਸੀ ਹੋ ਰਿਹਾ। ਇਹ ਦੋਵੇਂ ਵਾਰੀ ਜਿਹੜਾ ਵੀਰ ਜੀ ਨੇ ਆ ਕੇ ਜਿਹੜਾ ਉਸ ਜਨਮ ਦੀ ਧਾਰ ਦੇ ਕਰਕੇ ਸਭ ਤਬਦੀਲੀ ਹੋਈ। ਬੜਾ ਵੱਡਾ ਲੈਣਾ ਦੇਣਾ ਇਹਨਾਂ ਦਾ। ਸੋ ਅੱਗੇ ਆਂਹਦਾ ਹੈ ਕਿ ਜੇ ਇੱਕ ਗੱਲ ਹੈ ਕਿ ਜੇ 11 ਫੱਗਣ ਮੈਂ ਇਸ ਕਰਕੇ ਕਰ ਰਿਹਾ ਹਾਂ, ਇਸ ਤੋਂ ਪਹਿਲਾਂ ਕੁਰਬਾਨੀਆਂ ਜਿਹੜੀਆਂ ਦਿੱਤੀਆਂ ਗਈਆਂ ਸੀ। ਆਪ ਜੀ ਨੂੰ ਪਤਾ ਹੈ ਕਿ ਬੁੱਗੇ ਪਿੰਡ ਦੇ ਵਿੱਚ ਕਿਰਪਾਨ ਕੱਢੀ ਗਈ ਸੀ। 3 ਦਿਨ, 13 ਮੱਘਰ, 14 ਮੱਘਰ, 15 ਮੱਘਰ। ਕੁਰਬਾਨੀ ਕਰਨ ਲਈ ਕੋਈ ਉੱਠਦਾ ਹੈ, ਹੁਕਮ ਮੰਨਣ ਵਾਲੇ ਸਾਰੇ ਮੱਥਾ ਟੇਕਣ ਵਾਲੇ ਬਹੁਤ ਨੇ, ਮੰਗਾਂ ਮੰਗਣ ਵਾਲੇ ਬਹੁਤ ਨੇ। ਹੁਕਮ ਮੰਨਣਾ ਜਿਹੜਾ ਸਭ ਤੋਂ ਵੱਡੀ ਗੱਲ ਹੈ, ਉਹ ਕੋਈ ਛੋਟੀ ਗੱਲ ਨਹੀਂ ਹੈ। ਬੁੱਗਾ ਪਿੰਡ ਦੇ ਵਿੱਚ ਕਿਰਪਾਨਾਂ ਨਿਕਲ ਰਹੀਆਂ ਹਨ, ਨੰਗੀ ਕਿਰਪਾਨ 3 ਦਿਨ ਕਹਿ ਰਹੀ ਹੈ ਕਿ ਕੋਈ ਸੀਸ ਦਓ। ਅੱਜ ਸ਼ਬਦ ਦੀ ਸ਼ਹੀਦੀ ਹੋਣੀ ਸੀ। ਪਹਿਲਾਂ ਪੰਜ ਪਿਆਰੇ ਸਾਜਣ ਲਈ ਜਿਹੜੀ ਉਦਣ ਵੀ ਇਹ ਵਾਰ ਸੀਗਾ, ਇਸ ਤੋਂ ਪਹਿਲਾਂ ਤੇ ਪ੍ਰੈਕਟੀਕਲ ਹੋ ਹੀ ਚੁੱਕਿਆ ਸੀ ਵੀਰ ਸਵਰਨ ਸਿੰਘ ਜੀ ਦਾ, ਲੇਕਿਨ ਉਦਣ ਕਿਰਪਾਨ ਕੱਢ ਕੇ ਇੱਕ ਨਵਾਂ ਰਾਜ ਸੀਗਾ। ਆਓ, ਕੌਣ ਸੀਸ ਦਿੰਦਾ ਹੈ ਤਲੀ ਤੇ ਰੱਖ ਕੇ ਜਿਹੜਾ ਕੰਮ ਕਰਨਾ ਹੈ? ਕੋਈ ਨਹੀਂ ਉੱਠਿਆ। ਇਹ ਤੋਂ ਪਹਿਲਾਂ ਇੱਕ ਸ਼ਹੀਦੀ ਲੈ ਲਈ ਗਈ ਸੀ ਬਾਬਾ ਸੂਰਤਾ ਸਿੰਘ ਦੇ ਪੁੱਤਰ ਅਮਰ ਸਿੰਘ ਦੀ। ਹੁਣ ਉਹਦੇ ਜਿਹੜਾ ਦੂਜਾ ਪੁੱਤਰ ਹੈ, ਉਸ ਨੂੰ ਅਖੀਰੀ ਦਿਨ ਚੈਲੰਜ ਕੀਤਾ ਗਿਆ ਕਿ ਉਦੋਂ ਇਹ ਕੀਤਾ ਗਿਆ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਹੁਣ ਇਹਨੂੰ ਪ੍ਰਭਜੋਤ ਨੂੰ ਵੀ ਦੇ ਦਿਓ, ਜਿਹੜਾ ਛੇਵਾਂ ਦੀਪਕ ਦੀ ਇਹਨਾਂ ਗੱਲ ਕੀਤੀ। ਉਹ ਦਿਨ ਜਦ ਕੀਤਾ ਗਿਆ ਤੇ ਉਹਨਾਂ ਵੀ ਨਾ ਕਰ ਦਿੱਤੀ। ਫਿਰ ਅਗੰਮੀ ਆਵਾਜ਼ ਨਿਕਲੀ, ਮਹਾਰਾਜ ਜੀ ਦਾ ਨਾਂ ਲਿਆ ਗਿਆ, ਇਹ ਤਾਂ ਨਹੀਂ ਸਾਡੇ ਕੋਲ ਭੱਜੇ। ਇਹ ਹੁਣ ਕੁਰਬਾਨੀ ਕਰਨ ਦੇ ਚਿਹਰੇ ਦੇ ਚਿਹਰੇ ਇਹਨਾਂ ਦੇ ਦਿੱਤੇ ਗਏ ਸੀ। ਇਹ ਨਹੀਂ ਕਿ ਉਦਣ ਹੈਗੀ ਆ, ਇਹਨਾਂ ਨੇ ਸਾਰਾ ਹੀ ਜੋ ਤੇਰਾ ਲੈ ਲੈ, ਤਾਂ ਕਰਕੇ ਕਹਿੰਦੇ ਨਾ, ਅੰਗੀਠੇ ਤੇ ਅਜੇ ਵੀ ਬਲਦਾ ਹੈ। ਮੈਂ ਤਾਂ ਅਕਾਲ ਪੁਰਖ ਉਦੋਂ ਵੀ ਦੇ ਦਿੱਤੇ, ਹੁਣ ਵੀ ਹੈ। ਜਿਹੜੀ ਗੱਲ ਹੈ ਜੋ ਧਾਰ ਸੀਗੀ, ਕਿਉਂਕਿ ਜਿਹੜੀ ਧਾਰ ਦੇ ਵਿੱਚ ਜਿਹੜੀ ਗੱਲ ਚੱਲਦੀ ਸੀ, ਉਸ ਦਿਨ ਬਾਪੂ ਪਾਲ ਸਿੰਘ ਤੇ ਮਹਾਰਾਜ ਸ਼ੇਰ ਸਿੰਘ ਉੱਪਰੋਂ ਆਏ ਨੇ ਇੱਕ ਧਾਰ ਦੇ ਜੋਤ ਰੂਪ ਦੇ ਅੰਦਰ। ਫਿਰ ਇਹ ਗੱਲ ਭਾਜੀ ਵੀਰ ਜੀ ਦੀ, ਇਹ ਸੁਰਜੀਤ ਸਿੰਘ ਵੀਰ ਜੀ ਦਾ ਉਦਣ ਆਖਿਆ ਕਿ ਸਾਨੂੰ ਦੇ ਦਿਓ।
ਬੜੀ ਖੁਸ਼ੀ 'ਚ ਇਹ ਗੱਲ ਹੋ ਰਹੀ ਸੀ ਉਧਰੇ ਬੰਨੇ ਕਿ ਇਹ ਕਿਹੜੀ ਗੱਲ ਹੈ, ਉਹ ਤੇ ਅਜੇ ਅੰਗੀਠੇ ਉਦੋਂ ਦੇ ਬਲਦੇ ਦੇ ਦਿੱਤੇ ਗਏ ਨੇ। ਕਿਆ ਉੱਥੋਂ ਧਾਰ ਜਿਹੜੀ ਉਹ ਅਗਾੜੀ ਆ ਕੇ ਪ੍ਰਗਟ ਹੋ ਕੇ ਕਹਿ ਰਹੀ ਹੈ। ਲੇਕਿਨ ਫਿਰ ਇਹਨਾਂ ਦਾ ਇੱਕ ਜਨਮ ਦਾ ਸੰਬੰਧ ਸੰਗਤਾਂ ਨਾਲ ਜੋੜਨ ਵਾਸਤੇ ਇੱਕ ਨਵਾਂ ਐਲਾਨ ਹੋਇਆ ਕਿ ਇਹ ਜਿਹੜੇ ਨੇ ਸੰਗਤਾਂ ਲਈ ਦਿੱਤੇ ਜਾਂਦੇ ਹਨ। ਉਹਦੇ ਲਈ ਇੱਕ ਫੈਸਲਾ ਹੋਇਆ ਕਿ 21 ਜਾਣੇ ਗੁਰਮੁਖ ਜਿਹੜੇ ਨੇ ਜੰਮੂ ਦੇ, ਅੱਜ ਤਾਂ ਬਹੁਤ ਸਾਰੇ ਕਹਿਣਗੇ ਜੰਮੂ ਨਾਲ ਪਿਆਰ ਕਿਉਂ ਹੈ? ਜੰਮੂ ਦਾ ਪਿਆਰ ਦੋ ਤਰ੍ਹਾਂ ਦਾ ਬਹੁਤ ਹੈ। 1387 ਰਿਸ਼ੀ ਦੇ ਅੰਦਰ ਵੀ ਭੈਣ ਜਿਹੜੇ ਗੁਰਦਰਸ਼ਨ ਕੌਰ ਜੀ ਸਾਡੇ ਦਰਬਾਰੀਆਂ 'ਚ, ਉਹਨਾਂ ਦੇ ਵੀ ਬਹੁਤ ਵੱਡਾ ਲੇਖ ਹੈ। ਉਹ ਇਹ ਲੇਖ ਉਹਨਾਂ ਨਾਲ ਵੀ ਜੁੜਿਆ ਫਿਰ ਵੀਰ ਜੀ ਦੀ ਉਮਰ ਦੇ ਨਾਲ। ਉਸ ਉਮਰ ਦੇ ਵਿੱਚ 21 ਜਾਣਿਆਂ ਦੇ ਸਿਗਨੇਚਰ, ਅਕਾਲ ਪੁਰਖ ਕੋਲੋਂ ਆਰਡਰ ਆ ਗਿਆ ਕਿ 21 ਜਾਣੇ ਜੇ ਇਹ ਦਸਤਖਤ ਕਰਨਗੇ ਇਸ ਚੀਜ਼ ਦੀ, ਵੀ ਇਹਦੀ ਮੰਗ ਕਰਨਗੇ ਸੰਗਤ ਲਈ ਛੱਡ ਦਿਓ, ਫਿਰ ਇਹ ਕੀਤਾ ਗਿਆ। ਉਹਦੇ 'ਚ ਫਿਰ ਗਵਾਹੀ ਕਿਹਨਾਂ ਦੀ ਪਈ? ਫਿਰ ਇੱਥੇ ਗਵਾਹ ਬਣੇ ਨੇ ਪੰਜ ਗੁਰਮੁਖ ਜਿਹੜੇ ਨੇ ਮਾਝੇ ਦੇ, ਪੰਜ ਮਾਲਵੇ ਦੇ, ਪੰਜ ਦੁਆਬੇ ਦੇ, ਯਾਨੀ ਕਿ ਇਹਨਾਂ ਦੇ ਸਿਗਨੇਚਰ ਗਵਾਹਾਂ ਤੌਰ ਤੇ ਹੋਏ ਔਰ 21 ਨੇ ਇਹਦੀ ਮੰਗ ਕੀਤੀ। ਔਰ ਕਰਨ ਤੋਂ ਬਾਅਦ ਉਹ ਜਿਹੜਾ ਇਹ ਫੈਸਲਾ ਹੋਇਆ ਅਕਾਲ ਪੁਰਖ ਦੀ ਅਦਾਲਤ ਦੇ ਅੰਦਰ, ਅਕਾਲ ਪੁਰਖ ਦੀ ਕਿਰਪਾ ਦੇ ਅੰਦਰ, ਇਹ ਮੁੜ ਕੇ ਫਿਰ ਆ ਕੇ ਤੇ ਇਹਨਾਂ ਨੂੰ ਸੰਗਤ ਵਾਸਤੇ ਦਿੱਤਾ ਗਿਆ। ਹੁਣ 9 ਜਿਹੜਾ ਉਹ 11 ਚ ਬਦਲਿਆ, ਇੱਕ ਦਾ ਇੱਕ ਨਾਲ ਮੇਲ ਹੋ ਗਿਆ। ਇੱਕ ਬੜਾ ਵੱਡਾ ਮੇਲ ਸੀ ਜਿਹੜਾ ਇੱਕ ਦਾ ਇੱਕ ਨਾਲ ਹੋਣਾ ਸੀ ਔਰ ਸਾਰੀ ਸੰਗਤ ਨੂੰ ਇਹ ਦੇਣਾ ਸੀ ਕਿ ਇਹ ਜਿਹੜੀ ਕਹਾਣੀ ਆ, ਇਸ ਹਿਸਾਬ ਨਾਲ ਜਿਹੜਾ ਇੱਕ ਦਾ ਇੱਕ ਨਾਲ ਜਿੰਨਾ ਚਿਰ ਮੇਲ ਨਹੀਂ ਹੁੰਦਾ, ਉਹ ਸੱਚਖੰਡ ਦਾ ਨਸੀਬ ਨਹੀਂ ਹੁੰਦਾ। ਇਹ ਮੇਲ ਬਦੋ ਬਦੀ ਕੀਤਾ ਗਿਆ, ਕਿਰਪਾ ਕੀਤੀ ਗਈ। ਤੋ ਵੀਰ ਜੀ ਨੂੰ ਮੁੜ ਕੇ ਫਿਰ ਇਸ ਚੀਜ਼ ਦਾ ਇੱਕ ਦਿੱਤਾ ਗਿਆ ਬੜਾ ਵੱਡਾ ਤੋਹਫਾ। ਦੂਸਰਾ ਇੱਕ ਬੜਾ ਵੱਡਾ ਅਕਾਲ ਪੁਰਖ ਜਿਹੜਾ ਹੈ, ਸਭ ਕੁਝ ਹੁੰਦੇ ਹੋਏ ਵੀ ਕਰਦਾ ਕੀ ਹੈ? ਡਿਗਰੀ ਇੱਕ ਬਰਾਬਰ ਕਰਦਾ ਹੈ। ਫਿਰ ਉਹਨਾਂ ਕਿਹਾ, ਬਣਨਾ ਤੇ ਭਗਤ ਬਚੇ, ਜਗਤ ਬਚੇ ਨਾ ਕੋਈ ਵਡਿਆਈ। ਜਗਤ ਬੱਚਿਆਂ ਦੀ ਵਡਿਆਈ ਨਹੀਂ ਹੈ, ਪਰ ਯਾਨੀ ਕਿ ਨਾਤਾ ਕਿਹੜਾ? ਅਕਾਲ ਪੁਰਖ ਨਾਲ ਹੋ ਗਿਆ। ਕਿਉਂਕਿ ਇੱਕ ਬੜਾ ਕਮਾਲ ਦਾ ਗੱਲ ਸੀ ਜਿਹੜਾ ਦੁਨੀਆ 'ਚ ਕਦੀ ਨਹੀਂ ਹੋਇਆ, ਨਬਜ਼ਾਂ ਨੂੰ ਬੰਦ ਕਰਨਾ। ਨਬਜ਼ ਨਾਲ ਹੀ ਸਾਡੇ ਰਿਸ਼ਤੇ ਨੇ। ਇਹਨੂੰ ਪੁੱਤ ਨਾ ਸਮਝੋ ਪਾਲ ਦਾ, ਨਬਜ਼ ਨਾਲ ਰਿਸ਼ਤੇ ਨੇ। ਤੇਜ ਕੌਰ ਦਾ ਜਵਾਈ ਨਾ ਸਮਝੋ, ਨਬਜ਼ ਨਾਲ ਰਿਸ਼ਤੇ ਨੇ। ਹੁਣ ਇਸੇ ਕਰਕੇ ਭੈਣ ਜੀ ਦੇ ਫਿਰ ਅਕਾਲ ਪੁਰਖ ਸੰਭਲ ਸਰੀਰ 'ਚ ਆਹਮੋ ਸਾਹਮਣੇ ਚੱਲ ਰਿਹਾ ਸੀ, ਜੋ ਦੇਖਿਆ ਗਿਆ। ਔਰ ਉਹਦੇ ਵਿੱਚ ਕੀ ਕੀਤਾ ਗਿਆ ਕਿ ਤਾਂਹੀਓ ਕਰਕੇ ਗਿਆ ਕਿ ਭੈਣ ਦਵਿੰਦਰ ਕੌਰ ਦਾ ਜਿਹੜਾ ਹੈਗਾ ਕਿ ਤੇਰਾ ਪਿਤਾ ਕੌਣ ਹੈ? ਪੁਰਖ ਅਕਾਲ, ਅਕਾਲ ਪੁਰਖ ਪਿਤਾ ਹੈ। ਇੱਧਰ ਮਾਤਾ ਰਣਜੀਤ ਕੌਰ ਦਾ ਪੁੱਤਰ ਹੋ ਗਏ। ਲਿਖਤ ਚ ਮਹਾਰਾਜ ਪੂਰਨ ਸਿੰਘ ਦੇ ਪੁੱਤਰ ਨਹੀਂ ਲਿਖੇ ਗਏ, ਹੈਂਡਿੰਗਾਂ ਦੇ ਵਿੱਚ ਨਹੀਂ ਲਿਖੇ ਗਏ। ਇਹ 11 ਦੀ ਗੱਲ ਕਰਦੇ ਆ, ਉੱਥੇ ਜੋ ਲਿਖੇ ਗਏ, ਉੱਥੇ ਵੀ ਨਹੀਂ ਲਿਖੇ ਗਏ।
ਕਿਉਂਕਿ ਅਕਾਲ ਪੁਰਖ ਨੇ ਆਪਣੀ ਧਾਰ ਔਰ ਸ਼ਬਦ ਦੀ ਧਾਰ ਇੱਕ ਇਕੱਠੀ ਕਰਕੇ ਕੰਮ ਚਲਾਇਆ ਧਰਤੀ ਦੇ ਉੱਤੇ। ਔਰ ਇਹ ਜਿਹੜੀ ਧਾਰ ਸੀਗੀ, ਇੱਕ ਅਨੋਖੀ ਧਾਰ ਸੀ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਵੀਰ ਜੀ ਖੜੇ ਹੋ ਗਏ ਸ਼ਾਇਦ ਇਹਨੂੰ, ਤਦ ਕਰਕੇ ਮੈਂ ਇਸ ਟਾਈਮ ਨੂੰ ਕਲੋਜ਼ ਅਪ ਕਰਨ ਡਿਆ। ਬੜੀ ਲੰਬੀ ਹਿਸਟਰੀ ਹੈ। ਇੱਕ ਇਹਨਾਂ ਦੀ ਆਣ ਕੇ ਵਹਿੰਗੀ ਨੂੰ ਚੁੱਕਣਾ, ਵਹਿੰਗੀ ਨੂੰ ਵੇਖਣ ਤੱਕ ਵੀ ਨਸੀਬ ਨਹੀਂ ਹੋਇਆ। ਬਾਬਾ ਫਰੀਦ ਵੇਂਹਦੇ ਰਹੇ ਵੀ ਵਹਿੰਗੀ ਦੀ ਸ਼ਕਲ ਹੀ ਦੀਂਹਦੇ। ਬਹੁਤ ਉਹਨਾਂ ਦੇ ਆਣ ਕੇ ਇਸ ਵਹਿੰਗੀ ਨੂੰ ਵੇਖਣਾ ਚਾਹੁੰਦੇ ਸੀ। ਇਹ ਚ ਹੈ ਕੀ ਸੀ? ਜਿੰਨੇ ਵੀ ਦਿੱਤੇ ਜਾਂਦੇ ਆ ਨਾ, ਆਹ ਵਰ ਤੇ ਸਰਾਪ, ਜਿਤਨੀਆਂ ਵੀ ਧਾਰਾਂ ਇਸ ਵਹਿੰਗੀ ਦੇ ਵਿੱਚ ਨੇ, ਜੋ ਅਕਾਲ ਪੁਰਖ ਦਿੰਦਾ ਸਭ ਨੂੰ। ਔਰ ਉਹ ਜਿਹੜੀਆਂ ਦਿੰਦੀਆਂ ਦਾਤਾਂ ਨੇ, ਉਹ ਸਾਰੀਆਂ ਜਿਹੜੀਆਂ ਇਸ ਵਹਿੰਗੀ 'ਚ ਨੇ, ਜੋ ਹੁਣ ਤੱਕ ਸੰਸਾਰ 'ਚ ਦਿੰਦਾ ਰਿਹਾ ਤੇ ਦਿੰਦਾ ਰਹਿਣਾ। ਅਗੰਮੀ ਵਹਿੰਗੀ ਹੈ। ਔਰ ਉਹਨੂੰ ਚੁੱਕਣ, ਜਿਹੜਾ ਚੁਕਾਇਆ ਕਿਹਨੂੰ ਗਿਆ? ਵੀਰ ਜੀ ਨੂੰ ਚੁਕਾਇਆ ਗਿਆ। ਸੋ ਇਸੇ ਤਰ੍ਹਾਂ ਹੀ ਸੱਤਵਾਂ ਦੀਪਕ, ਇੱਕ ਇਹ ਬੜਾ ਡਿਫਰੈਂਸ ਹੈ। ਬਹੁਤ ਸਾਰੇ ਦੀਪ ਤੇ ਦੀਪਕ ਨੂੰ ਰਲਾ ਦਿੰਦੇ ਨੇ। ਦੀਪ ਹੋਰ ਚੀਜ਼ ਹੈ, ਦੀਪ ਨੌ ਖੰਡ ਸੱਤਾਂ ਦੀਪਾਂ 'ਚ ਵੰਡਿਆ ਹੋਇਆ। ਦੀਪਕ ਹੁੰਦਾ ਪ੍ਰਕਾਸ਼ ਹੋਣਾ। ਤੋ ਸਭ ਤੋਂ ਪਹਿਲਾਂ ਪ੍ਰਕਾਸ਼ ਕਰਨ ਲਈ ਪਹਿਲਾ ਦੀਪਕ ਕੌਣ ਬਣੇ? ਮਹਾਰਾਜ ਪੂਰਨ ਸਿੰਘ। ਔਰ ਉਹ ਦੀਪਕ ਤੋਂ ਅਗਾੜੀ ਦੀਪਕ ਜਗਦਾ ਹੈ। ਤੁਸੀਂ ਵੇਖੋ, ਸੰਤ ਮਨੀ ਸਿੰਘ ਪਹਿਲਾਂ ਹੋਏ ਨੇ, ਲੇਕਿਨ ਸਟੇਜ ਤੇ ਕਿੱਥੇ ਆਏ? ਦੂਸਰੇ ਨੰਬਰ, ਉਰਫ ਸੂਰਤਾ ਸਿੰਘ। ਤੀਸਰਾ ਜਿਹੜਾ ਦੀਪਕ ਸੀਗੇ, ਇਹ ਬਾਬਾ ਮੋਤਾ ਸਿੰਘ ਜੀ ਸਨ। ਇਹਦਾ ਭਗਵਾਨ ਸਿੰਘ ਇਹਨਾਂ ਦਾ ਨਾਂ ਹੈ, ਦੂਸਰਾ ਨਾਂ ਭਗਵਾਨ ਸਿੰਘ ਹੈ, ਇਸ ਕਰਕੇ ਉਹ 'ਚ ਭਗਵਾਨ ਸਿੰਘ ਲਿਖਿਆ ਹੈ, ਉਰਫ ਮੋਤਾ ਸਿੰਘ ਜੀ। ਸੋ ਮੈਂ ਦੋ ਤਿੰਨ ਹੋਰ ਉਹਦਾ ਕਵਰ ਕਰਕੇ, ਅਗਾੜੀ ਹੈਗਾ ਦਲੀਪ ਸਿੰਘ ਜੀ, ਫਿਰ ਪੰਜਵਾਂ ਦੀਪਕ ਬਾਬਾ ਜਗਤਾਰ ਸਿੰਘ ਜੀ, ਫਿਰ ਪ੍ਰਭਜੋਤ, ਤੇ ਸੱਤਵਾਂ ਦੀਪਕ ਜਿਹੜਾ ਹੈ ਅੱਜ ਸਾਡੇ ਕੋਲ ਇਹ ਨੇ। ਪ੍ਰਕਾਸ਼ ਦੇ ਜਿਹੜੇ ਹੈਗੀ ਆ, ਇਹ ਸੱਤ ਦੀਪਕਾਂ ਦੇ ਪ੍ਰਕਾਸ਼ ਦਾ ਵੇਰਵਾ ਹੈ। ਤੋ ਆਓ ਇਸ ਮਹਾਨ ਦਿਨ ਨੂੰ ਇੱਕ ਦਾ ਇੱਕ ਨਾਲ ਮੇਲ ਕਰਕੇ ਉਸ ਮਹਾਰਾਜ ਕੇਸਰੀ ਸਿੰਘ ਵਿਸ਼ਨੂੰ ਭਗਵਾਨ ਨਾਲ ਆਪਣੀ ਆਤਮਾ ਨੂੰ ਜਿਹੜਾ ਜੋੜਨ ਦੇ ਆਦੇਸ਼ ਨੇ, ਔਰ ਇੱਕ ਇੱਕ ਦੀ ਧਾਰ ਦੀ ਗੱਲ ਹੈ, ਉਹ ਇਸ ਧਾਰ ਦੇ ਤਹਿਤ ਆਪਾਂ ਉਸ ਮਾਲਕ ਦਾ, ਇਹ ਇੱਕ ਅਨੋਖਾ ਗੱਲ ਹੈ, ਸਾਨੂੰ ਸਬਕ ਦਿੰਦਾ ਹੈ ਕਿ ਅਗਰ ਜੇ ਜ਼ਿੰਦਗੀ ਹੈ ਤੇ ਅਕਾਲ ਪੁਰਖ ਤੋਂ ਬਿਨਾਂ ਕਿਸੇ ਵੀ ਸਿੱਖ ਦੀ ਜ਼ਿੰਦਗੀ ਨਹੀਂ ਹੈ। ਅਕਾਲ ਪੁਰਖ ਤੋਂ ਬਿਨਾਂ ਕਿਸੇ ਦਾ ਮੇਲ ਨਹੀਂ ਹੈ। ਜਿੰਨਾ ਚਿਰ ਨਿਰਗੁਣ ਨਿਰੰਕਾਰ ਨਾਲ ਮੇਲ ਨਹੀਂ, ਓਨਾ ਚਿਰ ਤੱਕ ਸੱਚਖੰਡ ਦਾ ਸਾਡਾ ਕੋਈ ਸੰਬੰਧ ਨਹੀਂ ਹੈ। ਸੋ ਇਹ ਇੱਕ ਬੜੀ ਕਿਰਪਾ ਹੋਈ, ਜਿਹਦੇ ਕਾਰਨ ਕਰਕੇ ਸਾਡੇ ਪਾਠ, ਪੂਜਾ, ਭਗਤੀ ਸਭ ਸਮਾਪਤ ਹੋ ਗਏ। ਇਹ 11 ਫੱਗਣ ਸਾਨੂੰ ਇੱਕ ਸੁਨੇਹਾ ਦਿੰਦਾ ਹੈ, ਆਓ ਇੱਕ ਦੇ ਇੱਕ ਨਾਲ ਮੇਲ ਜਿਹਨੇ ਕੀਤਾ ਤੁਹਾਡੀਆਂ ਆਤਮਾ ਨੂੰ ਬਦੋ ਬਦੀ ਉਹਦੇ ਨਾਲ ਤੁਰੀਏ। ਉਹ ਇੱਕ ਅਕਾਲ ਪੁਰਖ ਪਰਮਾਤਮਾ ਜਿਹੜਾ ਨਿਰਗੁਣ ਰੂਪ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਹਰ ਥਾਂ ਤੇ ਰਚਿਆ ਹੋਇਆ ਹੈ, ਉਸ ਨੂੰ ਤੁਸੀਂ ਸਾਖਿਆਤ ਦੇਖਿਆ।
ਉਹ ਅੱਜ ਵੀ ਵਾਅਦਾ ਕਰਦਾ ਹੈ, ਮੈਂ ਪੂਰੀ ਸ੍ਰਿਸ਼ਟੀ ਨੂੰ ਦ੍ਰਿਸ਼ਟੀ ਬਦਲ ਕੇ ਦਰਸ਼ਨ ਦੇਣੇ ਹਨ। ਸੋ ਵੀਰ ਮੇਰੇ, ਸਾਰਿਆਂ ਨੂੰ ਹੀ, ਵੀਰ ਜੀ ਆ ਚੁੱਕੇ ਹਨ, ਇੱਥੇ ਹੀ ਮੈਂ ਜੈਕਾਰਾ ਲਾਵਾਂਗਾ। ਇਹ ਬੜੀ ਤਕੜੀ ਹਿਸਟਰੀ ਹੈ, ਬਹੁਤ ਵੱਡੀ ਤਬਦੀਲੀ ਹੈ ਜਿਹੜੇ ਸਾਡੇ ਸੰਸਾਰ ਦੇ ਵਿੱਚ ਹੋਈ ਹੈ ਔਰ ਅਜਿਹੀ ਤਬਦੀਲੀ ਕਦੀ ਨਹੀਂ ਹੋਈ। ਸੋ ਪਰਮਾਤਮਾ ਦਾ ਇਹ ਇੱਕ ਜਿਹੜਾ ਅਨੋਖਾ ਖੇਲ ਹੈ 11 ਫੱਗਣ ਦਾ, ਇੱਕ ਦਾ ਇੱਕ ਨਾਂ 9 ਤੋਂ 11 ਕਰ ਦਿੱਤਾ ਗਿਆ, ਇੱਕ ਰੂਪ ਦੇ ਵਿੱਚ ਦੇ ਦਿੱਤਾ ਗਿਆ, ਇੱਕ ਪਰਮੇਸ਼ਰ ਦੀ ਧਾਰ ਦੀ ਗੱਲ ਕਰ ਦਿੱਤੀ ਗਈ। ਇਹ ਚਾਰੇ ਬਾਣੀਆਂ ਦੇ ਵਿੱਚ ਜਿਹੜਾ ਅੱਡ ਅੱਡ ਆਪਾਂ ਵੇਰਵਾ ਸੁਣਿਆ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਪਿਤਾ, ਪੂਤ, ਪੋਤ, ਕਿਸ ਤਰ੍ਹਾਂ ਇਕੱਠਾ ਕਰਕੇ ਸਾਰਾ ਇਹ ਖੇਲ ਪਰਮਾਤਮਾ ਨੇ ਕੀਤਾ। ਸੋ ਨਾਲ ਹੀ ਦੇ ਦਿੱਤਾ ਗਿਆ ਕਿ ਜਿਹੜਾ ਅਕਾਲ ਪੁਰਖ ਦੇ ਨਾਲ ਜਿਹੜਾ ਰਹਿਣਗੇ ਤੇ ਉਹੀ ਉਹਨਾਂ ਦਾ ਸੰਸਾਰ ਦੇ ਵਿੱਚ ਹਮੇਸ਼ਾ ਹੀ ਨਾਂ ਕਾਇਮ ਰਹੇਗਾ ਔਰ ਸੱਚਖੰਡ ਦਾ ਦਰਵਾਜ਼ਾ ਖੁੱਲ੍ਹੇਗਾ। ਆਓ ਉਸ ਜੈਕਾਰੇ ਨੂੰ ਲਈਏ ਜਿਹੜਾ ਸਾਨੂੰ ਅਗੰਮੀ ਨਾਂ, ਦਇਓ ਨਿਜ ਮੰਤਰ, ਸਾਨੂੰ ਨਾਂ ਦਿੱਤਾ ਗਿਆ ਹੈ ਦਸਮ ਗ੍ਰੰਥ 'ਚ, ਤਜੇ ਸਭ ਤੰਤਰ, ਲਿਖੇ ਨਿਜ ਜੰਤਰ, ਜੋ ਬਾਣੀ ਸਾਡੇ ਸਾਹਮਣੇ ਹੈ। ਸੋ ਇਸ ਕਰਕੇ ਭਈ ਉਸ ਪ੍ਰਮਾਤਮਾ ਦੀ ਧਾਰ ਦੇ ਵਿੱਚ ਆਓ, ਇਹ ਉਹਦੇ ਤੋਂ ਕਿਰਪਾ ਮੰਗੀਏ ਕਿ ਸਾਨੂੰ ਆਪਣੇ ਦੇ ਨਾਲ ਰੱਖੀਂ ਪ੍ਰਮਾਤਮਾ, ਤੂੰ ਮੇਰਾ, ਮੈਂ ਤੇਰਾ। ਜਿੰਨਾ ਚਿਰ ਅੰਦਰੋਂ ਆਵਾਜ਼ ਉਹਨਾਂ ਬੋਲੇ ਬਿਨਾਂ ਜ਼ਬਾਨ, ਇਹ ਵੀ ਅਵਸਥਾ ਹੈ, ਇੱਕ ਮੂੰਹ ਨਾਲ ਬੋਲਣਾ ਹੈ, ਇੱਕ ਬਿਨਾਂ ਜ਼ਬਾਨ ਵੀ ਲਿਖਤ ਆਉਂਦੀ ਜਦੋਂ ਉਹਦੇ ਨਾਲ ਆਪਣੀ ਮੈਂ ਮਿਲਾ ਦੇਣੀ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।